ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦੱਸ ਦਈਏ ਕਿ ਇਹ ਤਸਵੀਰਾਂ ਮੋਹਾਲੀ mullapur stadium ਦੇ ਬਾਹਰ ਦੀ ਤਸਵੀਰਾਂ ਨੇ, ਜਿੱਥੇ ਕਿ ਬੀਤੀ ਰਾਤ ਜਿਹੜਾ IPL ਦਾ ਮੈਚ ਖੇਡਿਆ ਗਿਆ, punjab ਕਿੰਗਜ਼ 11 ਔਰ ਰਾਜਸਥਾਨ ਰਾਇਲਸ ਦੀ ਟੀਮ ਦੇ ਵਿਚਕਾਰ ਜਿਹੜਾ ਮੈਚ ਖੇਡਿਆ ਗਿਆ, ਜਿਸ ਦੇ ਵਿੱਚ ਰਾਜਸਥਾਨ ਦੀ ਟੀਮ ਨੇ punjab ਦੀ ਟੀਮ ਨੂੰ 50 ਦੌੜਾਂ ਦੇ ਵੱਡੇ ਫਰਕ ਦੇ ਨਾਲ ਹਰਾਇਆ। ਔਰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜਦੋਂ ਮੈਚ ਖਤਮ ਹੋ ਜਾਂਦਾ ਹੈ, ਲੋਕ ਜਿਹੜੇ ਬਾਹਰ ਨਿਕਲਦੇ ਨੇ stadium ਦੇ ਵਿੱਚੋਂ ਤਾਂ ਆਪਣੇ ਜਿਹੜੇ ਵਾਹਨ ਉੱਥੋਂ ਲੈ ਕੇ ਨਿਕਲਦੇ ਨੇ, ਤਾਂ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਪਾਰਕਿੰਗ ਦਾ ਕੋਈ ਉੱਥੇ ਖਾਸ ਪ੍ਰਬੰਧ ਨਹੀਂ ਸੀ। ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਟ੍ਰੈਫਿਕ ਲੱਗਿਆ ਹੋਇਆ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸੜਕ ਤੇ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਹੋਣਗੀਆਂ। ਔਰ ਦੱਸ ਦਈਏ ਕਿ ਇਸ ਮੈਚ ਦੀ ਜੇਕਰ ਗੱਲ ਕਰੀਏ ਤਾਂ ਟਿਕਟਾਂ ਜਿਹੜੀਆਂ ਨੇ ਉਹ ਫੈਨਸ ਨੇ 4000, 5000, 6000 ਔਰ 12,000 ਰੁਪਏ ਤੱਕ ਖਰੀਦੀਆਂ ਨੇ, ਲੇਕਿਨ ਪਾਰਕਿੰਗ ਨੂੰ ਲੈ ਕੇ ਫੈਨਸ ਦੇ ਵਿੱਚ ਨਿਰਾਸ਼ਾ ਦੇਖਣ ਨੂੰ ਜ਼ਰੂਰ ਮਿਲੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਹੀ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ IPL ਦੇ 18ਵੇਂ ਸੀਜ਼ਨ ਦੇ ਵਿੱਚ punjab ਦੇ ਮੋਹਾਲੀ ਦੇ ਮੁੱਲਾਂਪੁਰ ਵਿਖੇ punjab ਕਿੰਗਸ ਤੇ ਰਾਜਸਥਾਨ ਰਾਇਲਸ ਵਿਚਕਾਰ ਇੱਕ ਮੈਚ ਖੇਡਿਆ ਗਿਆ ਤੇ ਇਸ ਦੇ ਵਿੱਚ punjab ਕਿੰਗਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ punjab ਦੇ ਪ੍ਰਸ਼ੰਸਕ ਪਵੇਲੀਅਨ ਤੋਂ ਨਿਰਾਸ਼ ਵਾਪਸ ਪਰਤੇ ਨੇ। ਤਾਂ ਇਹ ਮੈਚ ਜਿਹੜਾ Maharaja Yadavindra Singh International Cricket Stadium New Chandigarh ਵਿਖੇ ਖੇਡਿਆ ਗਿਆ। ਇਹ ਦੇਖਣ ਦੇ ਲਈ punjab ਭਰ ਤੋਂ ਜਿਹੜੇ ਪ੍ਰਸ਼ੰਸਕ ਆਏ ਹੋਏ ਸਨ ਤੇ ਇਸ ਤੋਂ ਇਲਾਵਾ ਹਰਿਆਣਾ ਦੇ ਅੰਬਾਲਾ, ਪਾਣੀਪਤ, ਕਰਨਾਲ ਅਤੇ ਫਤਿਹਾਬਾਦ ਦੇ ਦਰਸ਼ਕਾਂ ਨੇ ਮੈਚ ਦਾ ਜਿਹੜਾ ਆਨੰਦ ਮਾਣਿਆ। ਇੰਨਾ ਹੀ ਨਹੀਂ, ਪ੍ਰਸ਼ੰਸਕ ਕੈਨੇਡਾ ਤੇ ਇੰਗਲੈਂਡ ਤੋਂ ਇੱਥੇ ਪਹੁੰਚੇ ਸਨ ਤੇ ਇਸ ਤੋਂ ਇਲਾਵਾ ਟੀਮ ਦੀ ਜੋ ਮਾਲਕਣ ਹੈ ਪ੍ਰੀਤੀ ਜਿੰਟਾ ਵੀ ਮੈਦਾਨ ਦੇ ਵਿੱਚ ਪਹੁੰਚੀ ਤੇ ਖਿਡਾਰੀਆਂ ਦਾ ਹੌਸਲਾ ਵਧਾਇਆ। ਹਾਲਾਂਕਿ ਉਸ ਤੋਂ ਬਾਅਦ ਜਦੋਂ ਮੈਚ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ stadium ਦੇ ਬਾਹਰ ਜਿਹੜਾ ਕਿ ਭਾਰੀ ਭੀੜ ਦੇਖਣ ਨੂੰ ਮਿਲਦੀ ਹੈ, ਵੱਡਾ ਟ੍ਰੈਫਿਕ ਦੇਖਣ ਨੂੰ ਮਿਲਦਾ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਉਹ ਲੱਗਿਆ ਹੋਇਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦੱਸ ਦਈਏ ਕਿ ਇਹ ਤਸਵੀਰਾਂ ਮੋਹਾਲੀ mullapur stadium ਦੇ ਬਾਹਰ ਦੀ ਤਸਵੀਰਾਂ ਨੇ, ਜਿੱਥੇ ਕਿ ਬੀਤੀ ਰਾਤ ਜਿਹੜਾ IPL ਦਾ ਮੈਚ ਖੇਡਿਆ ਗਿਆ, punjab ਕਿੰਗਜ਼ 11 ਔਰ ਰਾਜਸਥਾਨ ਰਾਇਲਸ ਦੀ ਟੀਮ ਦੇ ਵਿਚਕਾਰ ਜਿਹੜਾ ਮੈਚ ਖੇਡਿਆ ਗਿਆ, ਜਿਸ ਦੇ ਵਿੱਚ ਰਾਜਸਥਾਨ ਦੀ ਟੀਮ ਨੇ punjab ਦੀ ਟੀਮ ਨੂੰ 50 ਦੌੜਾਂ ਦੇ ਵੱਡੇ ਫਰਕ ਦੇ ਨਾਲ ਹਰਾਇਆ। ਔਰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜਦੋਂ ਮੈਚ ਖਤਮ ਹੋ ਜਾਂਦਾ ਹੈ, ਲੋਕ ਜਿਹੜੇ ਬਾਹਰ ਨਿਕਲਦੇ ਨੇ stadium ਦੇ ਵਿੱਚੋਂ ਤਾਂ ਆਪਣੇ ਜਿਹੜੇ ਵਾਹਨ ਉੱਥੋਂ ਲੈ ਕੇ ਨਿਕਲਦੇ ਨੇ, ਤਾਂ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਪਾਰਕਿੰਗ ਦਾ ਕੋਈ ਉੱਥੇ ਖਾਸ ਪ੍ਰਬੰਧ ਨਹੀਂ ਸੀ। ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਟ੍ਰੈਫਿਕ ਲੱਗਿਆ ਹੋਇਆ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸੜਕ ਤੇ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਹੋਣਗੀਆਂ। ਔਰ ਦੱਸ ਦਈਏ ਕਿ ਇਸ ਮੈਚ ਦੀ ਜੇਕਰ ਗੱਲ ਕਰੀਏ ਤਾਂ ਟਿਕਟਾਂ ਜਿਹੜੀਆਂ ਨੇ ਉਹ ਫੈਨਸ ਨੇ 4000, 5000, 6000 ਔਰ 12,000 ਰੁਪਏ ਤੱਕ ਖਰੀਦੀਆਂ ਨੇ, ਲੇਕਿਨ ਪਾਰਕਿੰਗ ਨੂੰ ਲੈ ਕੇ ਫੈਨਸ ਦੇ ਵਿੱਚ ਨਿਰਾਸ਼ਾ ਦੇਖਣ ਨੂੰ ਜ਼ਰੂਰ ਮਿਲੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਹੀ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ IPL ਦੇ 18ਵੇਂ ਸੀਜ਼ਨ ਦੇ ਵਿੱਚ punjab ਦੇ ਮੋਹਾਲੀ ਦੇ ਮੁੱਲਾਂਪੁਰ ਵਿਖੇ punjab ਕਿੰਗਸ ਤੇ ਰਾਜਸਥਾਨ ਰਾਇਲਸ ਵਿਚਕਾਰ ਇੱਕ ਮੈਚ ਖੇਡਿਆ ਗਿਆ ਤੇ ਇਸ ਦੇ ਵਿੱਚ punjab ਕਿੰਗਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ punjab ਦੇ ਪ੍ਰਸ਼ੰਸਕ ਪਵੇਲੀਅਨ ਤੋਂ ਨਿਰਾਸ਼ ਵਾਪਸ ਪਰਤੇ ਨੇ। ਤਾਂ ਇਹ ਮੈਚ ਜਿਹੜਾ Maharaja Yadavindra Singh International Cricket Stadium, New Chandigarh ਵਿਖੇ ਖੇਡਿਆ ਗਿਆ। ਇਹ ਦੇਖਣ ਦੇ ਲਈ punjab ਭਰ ਤੋਂ ਜਿਹੜੇ ਪ੍ਰਸ਼ੰਸਕ ਆਏ ਹੋਏ ਸਨ ਤੇ ਇਸ ਤੋਂ ਇਲਾਵਾ ਹਰਿਆਣਾ ਦੇ ਅੰਬਾਲਾ, ਪਾਣੀਪਤ, ਕਰਨਾਲ ਅਤੇ ਫਤਿਹਾਬਾਦ ਦੇ ਦਰਸ਼ਕਾਂ ਨੇ ਮੈਚ ਦਾ ਜਿਹੜਾ ਆਨੰਦ ਮਾਣਿਆ। ਇੰਨਾ ਹੀ ਨਹੀਂ, ਪ੍ਰਸ਼ੰਸਕ ਕੈਨੇਡਾ ਤੇ ਇੰਗਲੈਂਡ ਤੋਂ ਇੱਥੇ ਪਹੁੰਚੇ ਸਨ ਤੇ ਇਸ ਤੋਂ ਇਲਾਵਾ ਟੀਮ ਦੀ ਜੋ ਮਾਲਕਣ ਹੈ ਪ੍ਰੀਤੀ ਜਿੰਟਾ ਵੀ ਮੈਦਾਨ ਦੇ ਵਿੱਚ ਪਹੁੰਚੀ ਤੇ ਖਿਡਾਰੀਆਂ ਦਾ ਹੌਸਲਾ ਵਧਾਇਆ। ਹਾਲਾਂਕਿ ਉਸ ਤੋਂ ਬਾਅਦ ਜਦੋਂ ਮੈਚ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ stadium ਦੇ ਬਾਹਰ ਜਿਹੜਾ ਕਿ ਭਾਰੀ ਭੀੜ ਦੇਖਣ ਨੂੰ ਮਿਲਦੀ ਹੈ, ਵੱਡਾ ਟ੍ਰੈਫਿਕ ਦੇਖਣ ਨੂੰ ਮਿਲਦਾ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਉਹ ਲੱਗਿਆ ਹੋਇਆ ਹੈ।